ਜਬਰ ਇੱਥੋਂ ਗੱਡੀਆਂ ਕੱਢੇਗਾ, ਸਾਡੇ ਨਿੱਕੇ ਨਿੱਕੇ ਬੱਚੇ ਹੈਗੇ ਨਾ ਸਰ, ਅਸੀਂ ਕਿੱਥੇ ਜਾਈਏ? ਕੈਮਰੇ 'ਚ ਜੋ ਗੰਦੀਆਂ ਗਾਲਾਂ, ਕਿੰਨਾ ਗੁੰਡਾਗਰਦੀ, ਬਦਮਾਸ਼ੀ ਕਰਕੇ ਪੂਰੀ ਗਿਆ ਹੈਗਾ ਜੀ।
ਲਿਆ ਕੇ ਨਾ ਬਹੁਤ ਹੀ ਜਿਹੜੀ ਦੁਰਘਟਨਾ ਕੀਤੀ ਹੈ ਨਾ ਇਹਨਾਂ ਨੇ ਕੱਲ, ਇੰਨੀ ਕੁ ਜਿਹੜੀ ਕਹਿ ਨਹੀਂ ਸਕਦੇ।
ਸਰ, ਪਹਿਲੀ ਫਿਰ ਉਹੀ ਆਈ ਆ, ਫਿਰ ਉਹ ਜਿਹੜੀ ਸੜਕ ਗਈ ਹੈਗੀ, ਪਿੰਡ ਨੂੰ ਵੀ ਉਹੀ ਗਈ ਆ, ਫਾਰਮ ਨੂੰ ਵੀ ਉਹੀ ਗਈ ਆ।
ਦੀਵਾਰ ਨੂੰ ਲੱਗ ਰਹੀ ਹੈ, ਫਿਰ ਨਹੀਂ ਸੀ?
ਇਹ ਨਹੀਂ ਹੈਗੀ ਸਰ।
ਮਤਲਬ ਆਪੇ ਬਣਾਈ ਗਈ?
ਇਹ ਆਪੇ ਮੁੱਲ ਲਈ ਆਉਣਾ ਜਗ੍ਹਾ ਜੀ।
ਪਠਾਨਕੋਟ ਵਿਖੇ ਹਲਕਾ ਭੋਆ ਦੇ ਪਿੰਡ ਜਸਵਾਲੀ ਦੇ ਵਿੱਚ ਇੱਕ ਮਾਮਲਾ ਜਿਹੜਾ ਹੈ ਉਹ ਗਰਮਾਇਆ ਹੋਇਆ। ਦੱਸ ਦਈਏ, ਇੱਕ ਨਿੱਜੀ ਸਕੂਲ ਨੂੰ ਲੈ ਕੇ ਪਿੰਡ ਵਾਲਿਆਂ ਨੇ ਜਿਹੜਾ ਹੈ ਰੋਸ ਜਤਾਇਆ ਹੈ। ਉਹਨਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਪਿੰਡ ਵਾਸੀਆਂ ਦਾ ਕਿ ਇਹ ਸਕੂਲ ਜਿਹੜਾ ਹੈ ਇਸ ਦੇ ਵੱਲੋਂ ਨਜਾਇਜ਼ ਫਿਰਨੀ ਪੈਲੀਆਂ ਦੇ ਵਿੱਚੋਂ ਕੱਢੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਰਸਤਾ ਜਿਹੜਾ ਬਿਲਕੁਲ ਬੰਦ ਸੀ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿਸ ਤਰ੍ਹਾਂ ਦੇ ਨਾਲ ਇਹ ਦੀਵਾਰ ਜਿਹੜੀ ਹੈ ਉਹ ਦੀਵਾਰ ਚਿਣੀ ਹੋਈ ਹੈ ਤੇ ਇਸ ਦੇ ਨਾਲ ਜਿਹੜਾ ਹੈ ਪਿਛਲੇ ਪਾਸੇ ਫਿਰਨੀ ਜਿਹੜੀ ਨਜਾਇਜ਼ ਸਕੂਲ ਦੇ ਵੱਲੋਂ, ਨਿੱਜੀ ਸਕੂਲ ਦੇ ਵੱਲੋਂ ਜਿਹੜੀ ਹੈ ਉਹ ਕੱਢੀ ਗਈ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਸਕੂਲ ਵਾਲਿਆਂ ਦੇ ਵੱਲੋਂ ਜਿਹੜਾ ਹੈ ਲਗਾਤਾਰ ਡਰਾਇਆ ਧਮਕਾਇਆ ਜਾ ਰਿਹਾ ਹੈ, ਕੁਝ ਬੰਦੇ ਭੇਜੇ ਜਾ ਰਹੇ ਨੇ ਤੇ ਕੱਲ ਜੇਸੀਬੀ ਜਿਹੜੀ ਹੈ, ਇਸ ਵਕਤ ਵੀ ਲੋਕ ਜਿਹੜੇ ਨੇ ਉਹ ਇਕੱਠੇ ਨੇ। ਹਰੀਜਨ ਕਲੋਨੀ ਦੇ ਵਿੱਚ ਇਹ ਮਾਮਲਾ ਜਿਹੜਾ ਹੈ ਉਹ ਗਰਮਾਇਆ ਹੋਇਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਕੂਲ ਦੇ ਵੱਲੋਂ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਲੋਕਾਂ ਦੇ ਜਿਹੜੇ ਵਿਚਾਰ ਧਾਰਨਾ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਸਕੂਲ ਦੇ ਵੱਲੋਂ ਇਸ ਪੈਲੀ ਦੇ ਉੱਤੇ ਜਿਹੜਾ ਹੈ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਕ ਨਿੱਜੀ ਫਿਰਨੀ ਵੀ ਬਣਾ ਦਿੱਤੀ ਗਈ ਹੈ। ਤੇ ਇਸ ਦੇ ਉੱਤੇ ਜਦੋਂ ਇਸ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ, ਹਰੀਜਨ ਕਲੋਨੀ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਸਾਬਕਾ ਸਰਪੰਚ ਨੇ ਕੀ ਜਾਣਕਾਰੀ ਸਾਂਝੀ ਕੀਤੀ ਤੇ ਕਿੰਨੇ ਚਿਰ ਤੋਂ ਇਹ ਮਸਲਾ ਜਿਹੜਾ ਹੈ ਉਹ ਗਰਮਾਇਆ ਹੋਇਆ ਹੈ, ਇਹ ਮੁੱਦਾ ਜਿਹੜਾ ਹੈ ਕਿੰਨੇ ਚਿਰ ਤੋਂ ਗਰਮਾਇਆ ਹੋਇਆ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਪ੍ਰੇਮ ਕੁਮਾਰ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਜਸਵਾਲੀ ਪਿੰਡ ਦਾ ਜੀ।
ਹਰੀਜਨ ਬਸਤੀ ਹੈ?
ਹਾਂਜੀ, ਹਾਂਜੀ।
ਕੀ ਮਾਮਲਾ ਹੈਗਾ ਜਿਹੜਾ ਪਿੱਛੇ ਦੀਵਾਰ ਦਾ ਆਇਆ ਕੱਲ?
ਸਰ, ਮਾਮਲਾ ਇਹ ਹੈਗਾ ਜੀ, ਪਹਿਲਾਂ ਸਾਡੇ ਬੱਚਿਆਂ ਨੂੰ ਤੰਗ ਕਰਦਾ ਰਿਹਾ ਵੀ ਮੈਂ ਇੱਥੇ ਰਸਤਾ ਲੈਣਾ ਜੇ। ਉਹਨਾਂ ਕੋਈ ਪਿੰਡ ਦੇ ਪ੍ਰੂਫ ਸਾਡੇ ਬਜ਼ੁਰਗ ਹੈਗੇ ਨੇ ਜੀ, ਸਾਡੇ ਪਿੰਡ ਦੇ ਸਰਪੰਚ ਵੀ ਹੈਗੇ ਨੇ, ਮੁਖੀ ਹੈਗੇ ਨੇ ਜੀ, ਪਿੰਡ ਦੇ ਮਾਲਕ ਹੈਗੇ ਨੇ। ਉਹਦਾ ਕੀ ਫਰਜ਼ ਬਣਦਾ ਸੀ ਜਦੋਂ ਜਗ੍ਹਾ ਲਈ ਆ ਤੂੰ ਆਪਣੀ ਫਿਰਨੀ ਲਈ ਆ, ਚਾਹਦੇ ਪਿੰਡ ਦੇ ਮਾਲਕਾਂ ਨਾਲ ਗੱਲ ਕਰਦੇ ਵੀ ਭਾਈ ਮੈਂ ਇੱਧਰੋਂ ਜਗ੍ਹਾ ਲਈ ਆ, ਮੈਂ ਇੱਧਰੋਂ ਜਗ੍ਹਾ ਲੈਣ ਲੱਗਾ, ਰਸਤਾ ਲੈਣ ਲੱਗਾ ਗਾ, ਵੀ ਚਾਹੇ ਮੈਨੂੰ ਆਪਣੀ ਕਲੋਨੀ ਦੇ ਵਿੱਚੋਂ ਰਸਤਾ ਦੇਣਾ ਚਾਹੀਦਾ ਲੰਘਣ ਵਾਸਤੇ।
ਫਿਰਨੀ ਸੀਗੀ ਪਹਿਲੇ ਤੇ ਦੱਸੋ ਤੇ, ਮਤਲਬ ਪੈਲੀਆਂ ਸੀਗੀ?
ਨਹੀਂ ਸਰ, ਪਹਿਲੀ ਫਿਰ ਉਹੀ ਆਈ ਆ, ਫਿਰ ਉਹ ਜਿਹੜੀ ਸੜਕ ਗਈ ਹੈਗੀ, ਪਿੰਡ ਨੂੰ ਵੀ ਉਹੀ ਗਈ ਆ, ਫਾਰਮ ਨੂੰ ਵੀ ਉਹੀ ਗਈ ਆ।
ਦੀਵਾਰ ਨੂੰ ਲੱਗ ਰਹੀ ਹੈ, ਫਿਰਨੀ ਨਹੀਂ ਸੀ?
ਇਹ ਨਹੀਂ ਹੈਗੀ ਸਰ।
ਮਤਲਬ ਆਪੇ ਬਣਾਈ ਗਈ?
ਇਹ ਆਪੇ ਮੁੱਲ ਲਈ ਆਉਣਾ ਜਗ੍ਹਾ ਜੀ, ਕਿਸੇ ਜ਼ਿਮੀਂਦਾਰ ਕੋਲ ਮੁੱਲ ਲਈ ਆ ਜਗ੍ਹਾ ਉਹਨਾਂ ਨੇ, ਉਹਦਾ ਇਹਦੇ 'ਚ ਕੋਈ ਰੋਲ ਨਹੀਂ ਹੈਗਾ ਜੀ।
ਕੱਲ ਫਿਰ ਕੀ ਕੀਤਾ ਉਹਨਾਂ ਨੇ?
ਕੱਲ ਉਹਨਾਂ ਨੇ ਕੀਤਾ ਕੀ ਹੈਗਾ ਵੀ ਦੇਖਿਆ ਵੀ ਬਾਰਿਸ਼ ਲੱਗੀ ਤਾਂ ਘਰ ਕੋਈ ਨਹੀਂ ਹੈਗਾ ਜੀ, ਕੋਈ ਇਹਦੇ ਚੋਂ ਬੰਦਾ ਨਹੀਂ, ਜਨਾਨੀਆਂ ਪੰਜ ਸੱਤ 10 ਜਣੀਆਂ ਹੈਗੀਆਂ ਸੀ ਜੀ। ਉਹਨਾਂ ਨੇ ਆ ਕੇ ਕੀਤਾ ਕਿ ਪਹਿਲਾਂ ਤਹਿਸੀਲਦਾਰ ਸਾਹਿਬ ਆਏ ਨਾ, ਮਤਲਬ ਮੁਲਾਜ਼ਮ ਨਾਲ ਜੇ ਉਹ 5 ਮਿੰਟ ਪਹਿਲਾਂ ਚੱਕਰ ਮਾਰ ਕੇ ਗਏ ਨਾ, ਇੱਥੋਂ ਜਿਹੜੇ ਵਾਪਸ ਚੱਲ ਗਏ ਨਾ, ਤਾਂ ਉਹਨਾਂ ਨੇ ਕੀਤਾ ਕਿ ਵੀ ਜੇਸੀਬੀ ਦੇ ਬੰਦੇ ਭੇਜਤੇ ਉਹਨਾਂ ਨਾਲ। ਉਹ 10 12 15 20 ਬੰਦੇ ਜਨਾਨੀਆਂ ਸੀ ਜੇ ਤੇ 20 25 30 ਬੰਦੇ ਹੈਗੇ ਜੇ, ਜਿਨ੍ਹਾਂ ਨੇ ਮੂੰਹ ਵਲੇਟੇ ਦੇ ਨਾਲ, ਸਾਡੇ ਕੋਲ ਉਹ ਵੀ ਪ੍ਰੂਫ ਹੈ ਪਿਆ ਹੈਗਾ ਜੇ। ਉਹਨਾਂ ਨੇ ਆ ਕੇ ਇੱਥੇ ਜੇਸੀਬੀ ਲਾ ਕੇ ਤੇ ਪਹਿਲਾਂ ਸਾਡੀ ਜਨਾਨੀਆਂ ਨੂੰ, ਮਾਵਾਂ ਭੈਣਾਂ ਦੀਆਂ ਚੰਗੀਆਂ ਪਹਿਲਾਂ ਗਾਲਾਂ ਵਾਲਾਂ ਕੱਢੀਆਂ ਨਾ, ਫਿਰ ਉਹਨਾਂ ਜੇਸੀਬੀ ਢਾਈ ਨਾ, ਜੇਸੀਬੀ ਢਾਹ ਕੇ ਤੇ ਮਲਬਾ।
ਕੀ ਲੱਗਦਾ ਉਹ ਜਿਹੜੇ ਬੰਦੇ ਸੀਗੇ ਮੁਲਾਜ਼ਮ ਸੀਗੇ ਜਿਹਨਾਂ ਗਾਲਾਂ ਕੱਢੀਆਂ?
ਨਹੀਂ ਸਰ, ਨਹੀਂ, ਮੁਲਾਜ਼ਮ ਨਹੀਂ ਹੈਗੇ ਜੇ, ਉਹਨਾਂ ਦੇ ਬਦਮਾਸ਼ ਹੈਗੇ ਜੇ, ਉਹ ਇੱਥੋਂ ਦੇ ਨਹੀਂ ਹੈਗੇ ਜੇ ਉਹ। ਬਾਕੀ ਇਹ ਆ ਵੀ ਸਾਨੂੰ ਹੁਣ ਤੱਕ ਵੀ ਜਾਣ ਪਛਾਣ ਉਹਨਾਂ ਦੀ ਹੈਗੀ ਆ ਤਿੰਨਾਂ ਬੰਦਿਆਂ ਦੀ ਜੇ।
ਜਿਹੜੇ ਮੁਲਾਜ਼ਮ ਆਏ ਸੀਗੇ ਤੁਸੀਂ ਕਹਿ ਰਹੇ ਹੋ, ਕੀ ਉਹਨਾਂ ਨੇ ਪਿੰਡ ਵਾਸੀਆਂ ਨਾਲ ਕੋਈ ਗੱਲਬਾਤ ਕੀਤੀ, ਪੁੱਛਿਆ ਕਿਸੇ ਨੇ ਜਾਂ ਸਰਪੰਚ ਨੂੰ ਪੁੱਛਿਆ ਹੋਇਆ ਕੋਈ ਇਸ ਤਰ੍ਹਾਂ ਦੀ ਗੱਲਬਾਤ?
ਮੈਂ ਸਰਪੰਚ ਨੂੰ ਵੀ ਨਹੀਂ ਪੁੱਛਿਆ ਹੈਗਾ ਜੇ। ਮੁਲਾਜ਼ਮਾਂ ਨੇ ਇੱਥੇ ਆ ਕੇ ਉਹਨਾਂ ਨੇ ਮਤਲਬ ਦੇਖਿਆ, ਰੋਕ ਢੰਗ ਦੇਖਿਆ ਮੁਲਾਜ਼ਮਾਂ ਨੇ, ਉਹ ਮੁਲਾਜ਼ਮ ਤਹਿਸੀਲਦਾਰ ਨੂੰ ਗੱਡੀ ਪਾਇਆ ਤੇ ਲੈ ਗਏ ਨਾ ਜੀ।
ਕਹਿ ਸਕਦੇ ਧੱਕਾ ਹੋਇਆ ਤੁਹਾਡੇ ਨਾਲ?
ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਹੈਗੇ ਆ ਵੀ ਚਲੋ ਸਾਡੀ ਇਹ ਜਿਹੜੀ ਦੀਵਾਰ ਹੈਗੀ ਆ, ਦੀਵਾਰ ਸਾਡੀ ਇੱਦਾਂ ਦੀ ਇੱਦਾਂ ਹੀ ਰਹਿਣੀ ਚਾਹੀਦੀ ਹੈਗੀ ਜੇ। ਹਾਂਜੀ, ਕਿਸੇ ਨੂੰ ਧੱਕਾਸ਼ਾਹੀ ਜਾਂ ਗਾਲ ਮਾਰ ਜਾਂ ਕਿਸੇ ਨੂੰ ਮਾਰਨਾ ਕੁੱਟਣਾ, ਇਹ ਚੰਗਾ ਕੰਮ ਨਹੀਂ ਹੈਗਾ ਸਰ।
ਭਾਜੀ, ਇਹਨਾਂ ਨਾਲ ਮਤਲਬ ਇਹ ਰਸਤੇ ਦੇ ਉੱਤੇ ਸਾਡੇ ਤੇ ਗੱਲ ਚੱਲਣ ਡਈ ਆ। ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਸਕੂਲ ਬਣਾਉਣ ਡਿਆ ਦਾ ਕੀ ਕਰਨ ਡਿਆ, ਕੀ ਨਹੀਂ ਕਰਨ ਡਿਆ, ਲੇਕਿਨ ਸਾਡੀ ਇਹ ਗਲੀ ਆਪਣੀ ਮਤਲਬ ਉਹ ਹੈ। ਪਿੱਛੇ ਸਾਡੇ ਕੋਈ ਇੱਧਰ ਮਤਲਬ ਇਹ ਗਲੀ ਨਹੀਂ, ਕੋਈ ਕੁਛ ਨਹੀਂ, ਮਾਲਕੀ ਹੀ ਪੈਲੀ ਹੀ, ਪੈਲੀ ਵਾਲਿਆਂ ਦੀ ਪੈਲੀ ਹੀ। ਇਹ ਸਾਨੂੰ ਧੱਕੇ ਨਾਲ ਕਹਿੰਦਾ ਵੀ ਮੈਂ ਇੱਥੋਂ ਰਸਤਾ ਲੈਣਾ ਚਾਹੁੰਦਾ, ਮੈਂ ਇੱਥੋਂ ਗੱਡੀਆਂ ਲੰਘਾਉਣੇ ਚਾਹੁੰਦਾ। ਧਮਕੀਆਂ ਪਹਿਲੇ ਵੀ ਦਿੰਦਾ ਸੀ ਤੇ ਹੁਣ ਵੀ ਧਮਕੀਆਂ ਦਿੱਤੀਆਂ। ਇਹਨਾਂ ਨੇ ਜੇਸੀਬੀ ਲਿਆ ਕੇ ਨਾ ਬਹੁਤ ਹੀ ਜਿਹੜੀ ਦੁਰਘਟਨਾ ਕੀਤੀ ਹੈ ਨਾ ਇਹਨਾਂ ਨੇ ਕੱਲ੍ਹ, ਇੰਨੀ ਕੁ ਜਿਹੜੀ ਕਹਿ ਨਹੀਂ ਸਕਦੇ ਅਸੀਂ। ਮਾਰ ਕਟਾਈ ਤੋਂ ਕੋਈ ਫਰਕ ਨਹੀਂ ਰੱਖਿਆ ਇਹਨਾਂ ਨੇ। ਜੇਸੀਬੀ ਤੋਂ ਕਹਿੰਦੇ ਅਸੀਂ ਇਹਦੇ ਨਾਲ ਹੀ ਮੁਕਾ ਦੇ ਹੈਂ। ਤੇ ਇਹਨਾਂ ਨੇ ਇੱਦਾਂ ਕਰਕੇ ਸਾਡੇ ਨਾਲ ਹਮਲਾ ਕਰ ਬਹੁਤ ਜ਼ਿਆਦਾ ਕੱਲ੍ਹ ਕੀਤਾ। ਉੱਤੋਂ ਬਾਰਿਸ਼ ਪੈਣ ਡਈ ਸੀ, ਉੱਤੇ ਘਰ ਬੱਚੇ ਕੰਮਾਂ ਕੁੰਮਾਂ 'ਤੇ ਗਏ ਦੇ ਸੀ, ਸਿਰਫ ਔਰਤਾਂ ਥੋੜ੍ਹੀਆਂ ਜਿਹੀਆਂ ਸੀ ਮੌਕੇ 'ਤੇ। ਇਹਨਾਂ ਨੇ ਮੌਕਾ ਨਹੀਂ ਦਿੱਤਾ ਸਾਨੂੰ ਕਿਸੇ ਨਾਲ ਗੱਲ ਪਹੁੰਚਣ ਦਾ, ਨਾ ਹੀ ਕੁਛ ਗੱਲ ਹੋਈ ਆ ਸਾਡੀ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਅਸੀਂ ਰਸਤਾ ਨਹੀਂ ਦੇਣਾ ਇੱਥੋਂ। ਸਾਡੇ ਛੋਟੇ ਛੋਟੇ ਬੱਚੇ ਆ, ਜੇ ਸਾਡੇ ਘਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਨਾ, ਅਸੀਂ ਇਸੇ ਚੌਂਕ ਦੇ ਵਿੱਚ, ਇਸੇ ਗਲੀ ਦੇ ਵਿੱਚ ਬਹਿ ਕੇ ਨਾ ਪਾਰਟੀ ਫੰਕਸ਼ਨ ਕਰਦੇ ਹਾਂ, ਅਤੇ ਜੇ ਮੌਤ ਦਾ ਵੇਲਾ ਆਉਂਦਾ ਨਾ ਤਾਂ ਉਹ ਵੀ ਅਸੀਂ ਦੁੱਖ ਪ੍ਰਗਟ ਵੀ ਇਸ ਗਲੀ ਦੇ ਵਿੱਚ ਕਰਨੇ ਹਾਂ ਅਸੀਂ। ਅਸੀਂ ਕਿਤੇ ਨਹੀਂ, ਅਸੀਂ ਪੈਲਸ ਕਰਨ ਜੋਗੇ ਨਹੀਂ, ਕਦੇ ਅਸੀਂ ਕੁਛ ਨਹੀਂ ਕਰਨ ਜੋਗੇ, ਕਿਉਂਕਿ ਅਸੀਂ ਇੱਥੇ ਇਹਨਾਂ ਗਲੀਆਂ ਦੇ ਵਿੱਚ ਇਹਨਾਂ ਦੇ ਵਿੱਚ ਹੀ ਸਾਰੇ ਕੰਮ ਕਰਨਾ ਚਾਹੁੰਦੇ ਹਾਂ ਅਸੀਂ। ਅਸੀਂ ਇਹ ਚਾਹੁੰਦੇ ਹਾਂ ਪ੍ਰਸ਼ਾਸਨ ਅੱਗੇ ਵੀ ਮਤਲਬ ਅਸੀਂ ਇਹ ਰਸਤਾ ਨਹੀਂ ਦੇਣਾ ਚਾਹੁੰਦੇ। ਸਾਡੇ ਛੋਟੇ ਛੋਟੇ ਬੱਚੇ ਆ, ਬਿਲਕੁਲ ਬੱਚੇ ਨਾ, ਐਡੇ ਵੱਡੇ ਘਰ ਹੈਗੇ ਆ ਜਿਹੜੇ ਮਤਲਬ ਅਸੀਂ ਵੀ ਉਹ ਕਰ ਲਈਏ। ਨਾਲ ਗੇਟ ਆ, ਦੇਖ ਲਓ, ਤੁਸੀਂ ਵੀ ਦੇਖ ਸਕਦੇ ਹੋ, ਨਾਲ ਗੇਟ ਆ, ਨਾਲ ਹੀ ਗਲੀ, ਨਾਲ ਹੀ ਬੱਚੇ ਆ ਖੇਡਣ ਦੇ। ਅਸੀਂ ਕਿੱਥੇ ਜਾਈਏ ਇੱਥੇ ਕਿਹੜੀ ਗੱਲ 'ਤੇ।
ਮੈਂ ਜੀ ਸਾਬਕਾ ਸਰਪੰਚ ਗੁਰਬਚਨ ਸਿੰਘ, ਪਿੰਡ ਜਸਵਾਲੀ, ਆਪਣੇ ਵੱਲੋਂ ਤੇ ਆਪਣੇ ਪਿੰਡ ਵੱਲੋਂ ਇਹਦਾ ਧੰਨਵਾਦ ਕਰਦਾ ਪ੍ਰੈਸ ਰਿਪੋਰਟਰਾਂ ਜਿਹੜੇ ਇਹਨਾਂ ਗਰੀਬਾਂ ਦੀ ਸੁਣਵਾਈ ਵਾਸਤੇ ਦੌੜੇ ਭੱਜੇ ਆਏ ਆ।
ਕੱਲ੍ਹ ਦਾ ਜੀ ਜਿਹੜਾ ਵਾਕਿਆ ਸਾਡੇ ਪਿੰਡ ਜਸਵਾਲੀ ਵਿੱਚ ਹੋਇਆ, ਇਹ ਹਰੀਜਨ ਕਲੋਨੀ ਆ, ਸਾਰੇ ਬਹੁਤ ਜ਼ਿਆਦਾ ਗਰੀਬ ਲੋਕੀ ਆ। ਇਹਨਾਂ ਨੂੰ ਆ ਕੇ ਕੱਲ੍ਹ ਲੋਕਾਂ ਮਾਰਿਆ ਵੀ ਹੈਗਾ ਤੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਸਾਡੀ 22 ਫੁੱਟ ਦੀ ਗਲੀ ਆਉਂਦੀ ਸੀ ਪਿੰਡ ਦੀ ਜਿਹੜੀ, ਉਹਦੇ ਵਿੱਚ ਇਹਨਾਂ ਆ ਕੇ ਧੱਕੇਸ਼ਾਹੀ ਨਾਲ ਉਹ ਗਲੀ ਜਿਹੜੀ ਦੀਵਾਰ ਕੱਢੀ ਸੀ, ਉਹ ਢਾਹ ਦਿੱਤੀ ਹੈ। ਜਿਹੜੀ ਦੀਵਾਰ ਢਾਈ ਆ, ਬਲਕਿ ਉਹਦੀ ਮਾਲਕ ਜਿਨ੍ਹਾਂ ਢਾਈ ਆ, ਉਹਦੀ ਇੱਥੇ ਕੋਈ ਮਾਲਕੀ ਨਹੀਂ ਪਿੰਡ ਦੇ ਵਿੱਚ, ਕੋਈ ਇੱਧਰੋਂ ਕੋਈ ਰਸਤਾ ਨਹੀਂ, ਕੋਈ ਚੀਜ਼ ਵੀ ਨਹੀਂ ਬਣੀ ਦੀ। ਉਹਦਾ ਕੋਈ 5 ਕਿੱਲੇ ਜਾ ਕੇ ਪਰਲੇ ਬੰਨੇ ਜਾ ਕੇ ਸਕੂਲ ਖੋਲ੍ਹਿਆ ਸੀ ਉਹਨਾਂ ਨਹਿਰ ਦੇ ਕੰਢੇ। ਉਹਦੇ ਵਿੱਚ ਉਹਨਾਂ ਜਾਣ ਨੂੰ ਰਸਤਾ 22 ਫੁੱਟ ਦੀ ਫਿਰਨੀ ਕੋਟਲੀ ਪਿੰਡ ਤੋਂ ਤੇ ਜਸਵਾਲੀ ਪਿੰਡ ਤੋਂ 22 ਫੁੱਟ ਦੀ ਜਿਹੜੀ ਫਿਰਨੀ ਆ, ਉਹ ਇੰਦੀ ਪੈਲੀ ਤੱਕ, ਇੰਦੇ ਸਕੂਲ ਤੱਕ ਜਾਂਦੀ ਆ। ਇਹ ਜਿਹੜਾ ਹਰੀਜਨ ਕਲੋਨੀ ਨੂੰ ਇਹਨਾਂ ਪਰੇਸ਼ਾਨ ਕੀਤਾ, ਇਹ ਬਿਨਾਂ ਮਤਲਬ ਨਜਾਇਜ਼। ਉੱਥੇ ਕੋਈ 35-40 ਘਰ ਪਿੰਡ ਵਿੱਚ ਵਸਣ ਡੇ ਆ। ਉਹਦੇ ਵਿੱਚ ਛੋਟੇ ਛੋਟੇ ਬੱਚੇ ਵੀ ਆ, ਬਜ਼ੁਰਗ ਵੀ ਹੈਗੇ ਆ, ਜਿਹੜੇ ਗਲੀ ਵਿੱਚ ਕਿਤੇ ਬੂਟੇ ਛਾਂ ਆ ਕੇ ਬਹਿ ਜਾਂਦੇ ਆ। ਉਹਦੇ ਵਿੱਚ ਉਹਨਾਂ ਆ ਕੇ ਕਹਿੰਦੇ ਵੀ ਅਸੀਂ ਇੱਥੋਂ ਗੱਡੀਆਂ ਲੰਘਾਉਣੀਆਂ। ਉਹ ਗੱਡੀਆਂ ਲੰਘਾਉਣ ਦੇ ਦਬਕੇ ਮਾਰ ਕੇ ਲੋਕਾਂ ਨੇ ਇਕੱਠੇ ਹੋ ਗਏ ਵੀ ਅਸੀਂ ਇਹ ਕੰਮ ਨਹੀਂ ਕਰਨ ਦੇਣਾ। ਇਹਨਾਂ ਕੱਲ੍ਹ ਕਾਫੀ ਜਨਾਨੀਆਂ ਤੇ ਕਾਫੀ ਬੰਦੇ ਲਿਆ ਕੇ ਤੇ ਇੱਥੇ ਲੁੱਟ ਮਾਰ ਕੀਤੀ ਆ। ਉਹ ਜਿਹੜੀ ਗਲੀ ਸੀ ਉਹਨੂੰ ਪੁੱਟਦਾ ਪੁੱਟਦਾ ਜਿਹੜਾ ਇਹਨਾਂ ਦੇ ਅੱਗੇ ਦੀਵਾਰ ਖੜ੍ਹੀ ਕੀਤੀ ਦੀ ਸੀ, ਜਿੰਨੀ ਕੁ ਸਾਡੀ ਮਾਲਕੀ ਪੰਚਾਇਤ ਦੀ ਹੈਗੀ ਸੀ, ਉਹ ਸਾਰੀ ਆ ਕੇ ਇਹਨਾਂ ਢਾਹ ਦਿੱਤੀ ਹੈ ਤੇ ਸਮਾਨ ਇੱਟਾਂ ਵੱਟੇ ਜੋ ਹੈ ਚੁੱਕ ਕੇ ਲੈ ਗਏ ਤੇ ਲੋਕਾਂ ਨੂੰ ਅਗਾਂਹ ਮਾਰਨ ਦੀ ਧਮਕੀ ਦੇ ਗਏ ਆ ਵੀ ਜਿਹੜਾ ਸਾਡੇ ਅੱਗੇ ਆਉਣ ਦੀ ਕੋਸ਼ਿਸ਼ ਕੀਤੀ, ਅਸੀਂ ਪਾ ਕੇ ਗੱਡੀਆਂ 'ਚ ਤੁਹਾਡੀ ਬੇਇੱਜ਼ਤੀ ਕਰਾਂਗੇ, ਜੋ ਸਾਡੇ ਕੋਲ ਹੋਏਗਾ ਤੁਹਾਡੀ ਸ਼ਾਨ ਦੇ ਬਰਖਲਾਫ ਅਸੀਂ ਤੁਹਾਡੀ ਬੇਇੱਜ਼ਤੀ ਕਰਾਂਗੇ।
ਸਰਪੰਚ ਸਾਹਿਬ, ਜਿੱਦਾਂ ਵੇਖਿਆ ਦੀਵਾਰ ਦੇ ਪਰਲੀ ਸਾਈਡ ਇੱਕ ਫਿਰਨੀ ਹੈਗੀ ਹੈ, ਕਹਿੰਦੇ ਇਹ ਪੈਲੀ ਸੀਗੀ, ਫਿਰਨੀ ਨਹੀਂ ਸੀਗੀ, ਇਹ ਆਪ ਬਣਾਈ ਹੈ।
ਇਹ ਦੇਖੋ ਜੀ, 300 ਸਾਲ ਪਿੰਡ ਜਸਵਾਲੀ ਨੂੰ ਬਣੇ ਦੇ ਹੋ ਗਿਆ, ਇਹ ਸਾਰੀਆਂ ਮਾਲਕੀਆਂ ਹੀ। ਉਦੋਂ ਉਸ ਬੰਨੇ ਜਾਣ ਨੂੰ ਜਿਹੜੀ 22 ਫੁੱਟ ਦੀ ਫਿਰਨੀ ਕੋਟਲੀ ਤੋਂ ਪਿੰਡ ਜਸਵਾਲੀ ਤੋਂ ਆਈ ਆ, ਉਹ ਸਾਰੀਆਂ ਪੈਲੀਆਂ ਨੂੰ ਲੱਗਦੀ ਸੀ। ਉਹਨਾਂ ਜਿਹੜਾ ਹੁਣ ਬੰਦਿਆਂ ਜਿਹਨਾਂ ਇਹ ਕੰਮ ਕੀਤਾ, ਜਿਹੜੀ ਉਹਨਾਂ ਪੈਲੀ ਲਈ ਆ, ਉਹਨਾਂ ਨੂੰ ਵੀ 22 ਫੁੱਟ ਫਿਰਨੀ ਦੋਨਾਂ ਪਿੰਡਾਂ ਵਿੱਚੋਂ ਲੰਘ ਕੇ ਜਾਂਦੀ ਆ। ਪਰਲੇ ਬੰਨੇ ਨਹਿਰ ਦੀ ਪਟਰੀ ਆ ਬਹੁਤ ਵੱਡੀ, ਲੋਕੀ ਉਹਦੇ ਸੈਰ ਸਪਾਟਾ ਕਰਦੇ ਆਉਂਦੇ ਜਾਂਦੇ ਵੀ ਹੈਗੇ ਆ। ਪਰ ਜਿਹੜਾ ਉਹਨਾਂ ਇੱਧਰ ਪੈਰ ਪੁੱਟਿਆ, ਇਹ ਬਿਲਕੁਲ ਨਜਾਇਜ਼ ਪੁੱਟਿਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਹੀ ਕਰਨੇ ਜੀ, ਦੇਖੋ ਜੀ, ਇੱਕ ਤਾਂ ਮੁੰਡਾ ਮੇਰਾ ਸਰਪੰਚ ਜੀ, ਮੈਂ 15 ਸਾਲ ਪਿੰਡ ਦੀ ਸਰਪੰਚੀ ਕੀਤੀ, ਹੁਣ ਇਸ ਵੇਲੇ ਮੌਕੇ ਦੇ ਅਸੀਂ ਚੇਅਰਮੈਨ ਆ ਗਰੋਟਾ ਬਲਾਕ ਦੇ। ਸਾਨੂੰ ਇਹਨਾਂ ਬੰਦਿਆਂ ਨੇ ਇੱਕ ਵਾਰੀ ਵੀ ਆ ਕੇ ਇਹ ਗੱਲ ਦੀ ਨਹੀਂ ਦਿੱਤੀ ਵੀ ਸਾਨੂੰ ਕੋਈ ਰਸਤੇ ਦੀ ਪਰੇਸ਼ਾਨੀ ਆ ਜਾਂ ਅਸੀਂ ਜਗ੍ਹਾ ਮੁੱਲ ਲਈ, ਉੱਥੋਂ ਰਸਤਾ ਬਣਾਉਣ ਦੀ ਕੋਸ਼ਿਸ਼ ਕਰਨ ਲੱਗੇ ਹਾਂ। ਵੀ ਇਹਨਾਂ ਜ਼ਬਰਦਸਤੀ ਕੀਤੀ ਆ। ਸਾਨੂੰ ਇਹਦਾ ਬੜਾ, ਇਹਨਾਂ ਲੋਕਾਂ ਦਾ ਬੜਾ ਦੁੱਖ ਆਉਣ ਡਿਆ ਵੀ ਇਹ ਗਰੀਬ ਲੋਕਾਂ ਨੂੰ ਜਿਹੜਾ ਜੀਅ ਕਰੇਗਾ ਉਹ ਜੁੱਤੀਆਂ ਮਾਰ ਜਾਏਗਾ, ਜਿਹੜਾ ਜੀਅ ਕਰੇਗਾ ਇਹਦੇ ਬੱਚਿਆਂ ਨੂੰ ਆ ਕੇ ਛੇੜਖਾਨੀਆਂ ਕਰੇਗਾ। ਅੱਗੇ ਛੋਟੇ ਛੋਟੇ ਬੱਚੇ ਆ, ਉਹ ਗੱਡੀਆਂ ਥੱਲੇ ਦੇ ਕੇ ਮਾਰੇ ਜਾਣਗੇ। ਉਹ ਸਾਨੂੰ ਤਾਂ ਆਉਣ ਵਾਲੀ ਪੀੜ੍ਹੀ ਬਾਰੇ ਬੜੀ ਦੁੱਖ ਹੋ ਗਿਆ ਇਸ ਗੱਲ ਦਾ ਵੀ ਸਾਡਾ ਇਹਨਾਂ ਗਰੀਬਾਂ ਦਾ ਕਿੱਦਾਂ ਟਾਈਮ ਪਾਸ ਹੋਏਗਾ।
ਪਰ ਸਰ, ਉਹਨਾਂ ਦਾ ਵੀ ਕਿਹਾ ਜਾਂਦਾ ਕਿ ਜਿਹੜੀ ਕੱਲ੍ਹ ਕੰਧ ਢਾਈ ਗਈ ਹੈ, ਉਹ ਸਰਕਾਰੀ ਮੁਲਾਜ਼ਮਾਂ ਨੇ ਆ ਕੇ ਢਾਈ ਗਈ ਹੈ। ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਦੇ ਬੰਦੇ ਆਏ ਸੀ ਕੱਲ੍ਹ ਕੰਧ ਢਾਉਣ?
ਦੇਖੋ ਜੀ, ਗੱਲ ਤੇ ਕੱਲ੍ਹ ਜਿਸ ਵੇਲੇ ਮੈਂ ਆਇਆ, ਇਹ ਪਿੰਡ ਦੀ ਰਿਪੋਰਟ ਹੈ ਵੀ ਮੁਲਾਜ਼ਮ ਤਬਕਾ ਸਾਰਾ ਆਇਆ, ਬਲਕਿ ਉਸ ਮੌਕੇ ਦੇ ਮੁਤਾਬਕ ਮੈਂ ਇੱਥੇ ਨਹੀਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।